ਜੀ ਹਾਂ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ mini projector, mini L E D projector, home projector, ਠੀਕ ਹੈ ਜੀ। ਆ ਲਓ ਦੋਸਤੋ, ਇਹ ਆ ਮਿਨੀ ਪ੍ਰੋਜੈਕਟਰ। ਇਹਦੇ ਪੋਰਟ ਆ ਮੈਮਰੀ ਕਾਰਡ ਵਾਸਤੇ ਤੇ ਆਡੀਓ ਵੀਡੀਓ ਲੱਗ ਜਾਂਦੀ ਆ। ਪੰਜ ਵੋਲਟ ਮੋਬਾਈਲ ਚਾਰਜਰ ਨਾਲ ਵੀ ਚੱਲ ਪੈਂਦਾ ਤੇ ਇੱਕ ਔਕਸ ਤਾਰ ਲਾਉਣ ਵਾਸਤੇ ਦਿੱਤੀ ਹੋਈ ਆ। ਤੇ ਇਹ ਇਹਦੇ ਦੋ ਇੱਧਰ ਅਡਾਪਟਰ ਨਾਲ ਪੰਜ ਵੋਲਟ ਦਿੱਤੀ ਜਾ ਸਕਦੀ ਆ, H D M I point ਆ ਤੇ ਯੂ ਐਸ ਬੀ ਪੁਆਇੰਟ ਆ। ਇਹ ਇਹਦਾ ਫੋਕਸ ਲੈਂਜ ਆ, ਇਹਦੇ ਪੁਆਇੰਟ ਐਡਜਸਟਮੈਂਟ ਹੈ ਇਹਦੀ ਲੈਂਜ ਦੀ। ਤੇ ਹੁਣ ਆਪਾਂ ਤੁਹਾਨੂੰ ਇਹ ਚਲਾ ਕੇ ਦਿਖਾਉਂਦੇ ਹਾਂ, ਫੋਕਸ ਇਹਦਾ ਕਿੰਨਾ ਕੁ, ਕਲੈਰਿਟੀ ਕਿੰਨੀ ਕੁ ਹੈ, ਠੀਕ ਹੈ। ਤੇ ਆ ਇਹਦੇ ਨਾਲ ਅਡਾਪਟਰ ਆਉਂਦਾ, ਪੰਜ ਵੋਲਟ ਦਾ ਅਡਾਪਟਰ ਹੈ ਇਹ। ਲਓ ਜੀ, ਆਪਾਂ ਦੇਤੀ ਇਹਨੂੰ ਪਾਵਰ, ਇੰਡੀਕੇਟਰ ਦੇਖ ਸਕਦੇ ਹੋ ਜਗਦਾ, ਤੇ ਇਹ ਇਹਦੀ ਲੈਂਸ। ਤੇ ਹੁਣ ਤੁਹਾਨੂੰ ਇਹਦੀ ਫੋਕਸ ਦਿਖਾਉਂਦੇ ਆ। ਪਹਿਲਾਂ ਤਾਂ ਲਾਈਟ ਦੇ ਵਿੱਚ ਦਿਖਾਵਾਂਗੇ। ਆਹ ਤਾਂ ਹੈ ਇਹਦਾ ਲਾਈਟ ਦੇ ਵਿੱਚ ਫੋਕਸ, ਦੇਖ ਸਕਦੇ ਹੋ ਚੱਲੀ ਜਾਂਦਾ ਇਹ। ਤੇ ਹੁਣ ਤੁਹਾਨੂੰ ਲਾਈਟ ਆਫ ਕਰਕੇ ਦਿਖਾਉਂਦੇ ਆ। ਆਹ ਦੋਸਤੋ, ਇਹਦਾ ਫੋਕਸ ਹੈਗਾ ਲਾਈਟ ਦੇ ਵਿੱਚ, ਆਫ ਕੀਤੀ ਹੋਈ ਆ ਤੇ ਫੋਕਸ ਹੈ ਇਹਦਾ। ਤੇ ਆਹ ਦੋਸਤੋ, ਇਹ ਜਾਂਦਾ ਚੱਲੀ, ਠੀਕ ਹੈ ਜੀ। ਆ ਇਹਦਾ ਫੋਕਸ ਆ, ਘੈਂਟ ਆ, ਕਲੈਰਿਟੀ ਵਧੀਆ ਇਹਦੀ। ਆਪਾਂ ਵੀਡੀਓ ਪਲੇ ਕਰਕੇ ਨਹੀਂ ਦਿਖਾ ਸਕਦੇ ਕੋਈ ਵੀ, ਉਹਦੇ ਨਾਲ ਕਾਪੀਰਾਈਟ ਦਾ ਚਾਂਸ ਬਣ ਜਾਂਦਾ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੁਹਾਡੇ ਤੱਕ ਵੀਡੀਓ ਵਧੀਆ ਵਧੀਆ ਪਹੁੰਚਣਗੀਆਂ। ਬੈਲ ਆਈਕਨ ਨੂੰ ਦਬਾ ਲਿਓ, ਨੋਟੀਫਿਕੇਸ਼ਨ ਮਿਲਦੀ ਰਹੂਗੀ। ਤੇ ਇਹ ਆ ਪ੍ਰੋਜੈਕਟਰ, ਇਹ mini home L E D projector ਬਹੁਤ ਵਧੀਆ, ਸਤਾਰਾਂ ਸੌ ਕੁਛ ਰੁਪਏ ਦਾ ਆਇਆ ਸੀ, ਆਪਾਂ ਐਮਾਜ਼ੋਨ ਤੋਂ ਮੰਗਾਇਆ ਸੀ ਤੇ ਬਹੁਤ ਨਜ਼ਾਰਾ ਦਿੰਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਸਾਰਿਆਂ ਦਾ ਜੀ।